ਅੱਜ ਦੀ ਵੀਡੀਓ ਬਜ਼ੁਰਗਾਂ ਲਈ ਹੈ। ਅਗਰ ਤੁਹਾਡੀ ਉਮਰ ਹੋ ਗਈ ਹੈ ਸੱਠ ਸਾਲ, ਸੱਤਰ ਸਾਲ, ਅੱਸੀ ਸਾਲ, ਨੱਬੇ ਸਾਲ, ਸੌ ਸਾਲ, ਤਾਂ ਆਪਾਂ ਕਿਹੜੀਆਂ ਸਾਂਝੀਆਂ ਕਸਰਤਾਂ ਕਰਕੇ ਤੰਦਰੁਸਤ ਰਹਿ ਸਕਦੇ ਹਾਂ? ਅੱਜ ਦੀ ਵੀਡੀਓ ਦੇਖ ਕੇ ਤੁਸੀਂ ਆਪਣੇ ਮੰਮੀ ਡੈਡੀ, ਆਪਣੇ ਦਾਦਾ ਦਾਦੀ, ਆਪਣੇ ਨਾਨਾ ਨਾਨੀ ਨੂੰ ਅਗਰ ਤੁਸੀਂ ਇਹ ਕਸਰਤਾਂ ਕਰਾਉਣੀਆਂ ਸ਼ੁਰੂ ਕਰ ਦੋਗੇ ਤਾਂ ਉਹ ਬਹੁਤ ਜ਼ਿਆਦਾ ਤੰਦਰੁਸਤ ਰਹਿਣਗੇ। ਬਹੁਤ ਹੀ ਆਸਾਨ ਕਸਰਤਾਂ ਨੇ। ਸਭ ਤੋਂ ਪਹਿਲਾਂ ਤੁਸੀਂ ਸਵੇਰੇ ਜਿੰਨੀ ਕੁ ਸੈਰ ਹੁੰਦੀ ਆ ਜਾਂ ਦੁਪਹਿਰੇ ਜਾਂ ਸ਼ਾਮ ਨੂੰ ਤੁਸੀਂ ਕਰਨੀ ਜ਼ਰੂਰ ਸ਼ੁਰੂ ਕਰੋ। ਉਸ ਨਾਲ ਕੀ ਹੈ, ਜਿਹੜਾ ਖੂਨ ਦਾ ਸੰਚਾਰ ਹੈ ਉਹ ਵੱਧਦਾ ਹੈ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਆਪਣੇ ਹੱਥਾਂ ਦੀ। ਹੱਥਾਂ ਦੀ ਆਪਾਂ ਕੀ ਕਰਾਂਗੇ, ਸਿੱਧੇ ਖੜ ਜਾਂਗੇ ਔਰ ਮੁੱਠੀਆਂ ਆਪਾਂ ਪਹਿਲਾਂ ਬਾਹਰ ਨੂੰ ਫਿਰ ਅੰਦਰ ਨੂੰ, ਦਸ ਤੋਂ ਪੰਦਰਾਂ ਵਾਰ ਅੰਦਰ, ਦਸ ਤੋਂ ਪੰਦਰਾਂ ਵਾਰ ਬਾਹਰ। ਉਦੋਂ ਬਾਅਦ ਆ ਗਈ ਮੋਢਿਆਂ ਦੀ ਵਾਰੀ। ਮੋਢੇ ਆਪਾਂ ਉੱਪਰ ਚੱਕਾਂਗੇ, ਨੀਚੇ ਕਰਾਂਗੇ, ਉੱਪਰ ਚੱਕਾਂਗੇ, ਸ਼ੋਲਡਰ ਸ਼ਰਗਸ ਸਿਰਫ ਦਸ ਵਾਰੀ ਕਰਨਾ, ਫਿਰ ਰਿਲੈਕਸ। ਇਸ ਦੇ ਦੋ ਜਾਂ ਤਿੰਨ ਸੈੱਟ ਤੁਸੀਂ ਲਾਉਣ ਦੀ ਕੋਸ਼ਿਸ਼ ਕਰੋ। ਉਦੋਂ ਬਾਅਦ ਗੱਲ ਕਰਨ ਲੱਗੇ ਹਾਂ ਆਪਾਂ ਗਰਦਨ ਦੀ। ਆਪਾਂ ਸਿੱਧੇ ਬੈਠ ਜਾਂਗੇ, ਹੱਥ ਹੱਥ ਆਪਾਂ ਪਿੱਛੇ ਲੈ ਜਾਂਗੇ, ਆਪਾਂ ਦੂਸਰੇ ਹੱਥ ਨਾਲ ਖਿੱਚਣ ਦੀ ਕੋਸ਼ਿਸ਼, ਇਸ ਜਗ੍ਹਾ ਤੇ ਖਿੱਚ ਪਏਗੀ, ਪੰਜ ਸੈਕਿੰਡ ਹੋਲਡ, then relax, ਪੰਜ ਪੰਜ ਸੈਕਿੰਡ ਹੋਲਡ ਕਰਨਾ। ਇਸ ਦੇ ਵੀ ਤੁਸੀਂ ਚਾਰ ਤੋਂ ਪੰਜ ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਉਸ ਤੋਂ ਬਾਅਦ ਸਰਾਣਾ ਰੱਖ ਕੇ ਆਪਾਂ ਸਿੱਧੇ ਪੈ ਜਾਣਾ ਔਰ ਆਪਾਂ ਸਿਰ ਨਾਲ ਹੀ ਆਪਾਂ ਇਸ ਨੂੰ ਨੀਚੇ ਨੂੰ ਦੱਬਾਂਗੇ। ਇੱਥੇ ਪੰਜ ਗਿਣਾਂਗੇ, ਫਿਰ ਆਪਾਂ ਛੱਡ ਦਾਂਗੇ, ਫਿਰ ਦੱਬਾਂਗੇ, ਪੰਜ ਗਿਣਾਂਗੇ, ਫਿਰ ਛੱਡ ਦਾਂਗੇ। ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ ਆ। ਹੁਣ ਵਾਰੀ ਆ ਗਈ ਲੱਕ ਦੀ। ਇੱਕ ਆਪਾਂ ਗੋਡਾ ਘੜੀਸ ਕੇ ਛਾਤੀ ਦੇ ਨਾਲ ਲਾਇਆ, ਇੱਥੇ ਆਪਾਂ ਹੋਲਡ ਕਰਿਆ ਪੰਜ ਸੈਕਿੰਡ, ਫਿਰ ਆਪਾਂ ਛੱਡਤਾ। ਦੋਨੋਂ ਸਾਈਡ ਆਪਾਂ ਕਰਨਾ, ਪੰਜ ਪੰਜ ਵਾਰੀ ਕਰਨਾ। ਦੂਜੀ ਕਸਰਤ ਲੱਕ ਦੀ ਕੀ ਹੈ, ਦੋਨੋਂ ਗੋਡੇ ਮੋੜ ਕੇ ਲੱਕ ਉੱਪਰ ਚੱਕ ਦੇਣਾ, ਇੱਥੇ ਆਪਾਂ ਪੰਜ ਸੈਕਿੰਡ ਹੋਲਡ, ਫਿਰ ਥੱਲੇ, ਇਸ ਨੂੰ ਵੀ ਪੰਜ ਵਾਰੀ ਕਰਨਾ। ਹੁਣ ਆ ਗਈ ਵਾਰੀ ਗੋਡਿਆਂ ਦੀ। ਗੋਡੇ ਦੇ ਥੱਲੇ ਆਪਾਂ ਇਦਾਂ ਰੋਲ ਰੱਖ ਦਾਂਗੇ, ਇਸ ਨੂੰ ਆਪਾਂ ਜ਼ੋਰ ਦੀ ਦੱਬਾਂਗੇ, ਪੰਜ ਸੈਕਿੰਡ ਹੋਲਡ, then relax, ਦੋਨੋਂ ਸਾਈਡ ਕਰਨਾ, ਇਸ ਦੇ ਵੀ ਪੰਜ ਪੰਜ ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਹੁਣ ਆਪਾਂ ਗੱਲ ਕਰਾਂਗੇ ਇੱਕ ਗੋਡਾ ਮੋੜ ਕੇ, ਪੈਰ ਅੰਦਰ ਮੋੜ ਕੇ ਆਪਾਂ ਲੱਤ ਉੱਪਰ ਚੱਕ ਦੇਣੀ ਹੈ, ਐਸ ਐਲ ਆਰ, ਪੰਜ ਸੈਕਿੰਡ ਹੋਲਡ, ਫਿਰ ਆਪਾਂ ਨੀਚੇ, ਦੋਨੋਂ ਸਾਈਡ ਕਰਨੀ ਹੈ ਇਹ, ਇਸ ਦੇ ਵੀ ਪੰਜ ਪੰਜ ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਲਾਸਟ ਕਸਰਤ ਹੋਏਗੀ ਐਂਕਲ ਟੋ ਪੰਪਸ ਕਰਨੇ ਆ ਆਪਾਂ, ਇਹ ਵੀ ਦਸ ਤੋਂ ਪੰਦਰਾਂ ਵਾਰ ਕਰੋ, ਇਸ ਦੇ ਵੀ ਦੋ ਸੈੱਟ ਲਾਉਣ ਦੀ ਕੋਸ਼ਿਸ਼ ਕਰੋ। ਔਰ ਰਾਤ ਨੂੰ ਜਦੋਂ ਤੁਹਾਡੇ ਬਜ਼ੁਰਗ ਸੌਂ ਜਾਂਦੇ ਨੇ, ਤੁਸੀਂ ਇੱਕ ਕੋਈ ਵੀ ਹਲਕੀ ਜੀ ਕਰੀਮ ਲੈ ਕੇ ਉਹਨਾਂ ਦੇ ਪੈਰਾਂ ਦੀ ਮਾਲਿਸ਼ ਕਰਿਆ ਕਰੋ ਤਾਂ ਕਿ ਉਹਨਾਂ ਨੂੰ ਜਿਹੜੀ ਨੀਂਦ ਹੈ ਉਹ ਬਹੁਤ ਵਧੀਆ ਆਵੇ। ਇਸ ਨਾਲ ਕੀ ਹੈ, ਉਹਨਾਂ ਨੂੰ ਆਰਾਮ ਮਿਲੇਗਾ ਔਰ ਜਿਹੜਾ ਉਹਨਾਂ ਨੂੰ ਥਕਾਵਟ ਹੁੰਦੀ ਹੈ ਸਾਰੇ ਦਿਨ ਦੀ ਉਹ ਠੀਕ ਹੋ ਜਾਏਗੀ। ਅਗਰ ਤੁਸੀਂ ਇਹ ਕਰਨਾ ਸ਼ੁਰੂ ਕਰ ਦੋਗੇ, ਤੁਹਾਡੇ ਬਜ਼ੁਰਗ ਬਹੁਤ ਜ਼ਿਆਦਾ ਤੰਦਰੁਸਤ ਰਹਿਣਗੇ ਔਰ ਤੁਹਾਨੂੰ ਦੁਆਵਾਂ ਵੀ ਦੇਣਗੇ। ਸਤਿ ਸ਼੍ਰੀ ਅਕਾਲ ਜੀ।